ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੀਲ ਗਰਗ ਸਾਡੇ ਨਾਲ ਜੁੜ ਚੁੱਕੇ ਨੇ। ਸੋ ਬਹੁਤ ਬਹੁਤ ਸਵਾਗਤ ਤੁਹਾਡਾ ਸਰ India News Punjab ਤੇ।
Thank you madam.
So sir, ਇਹ ਜਿਹੜੀ ਕਿ ਮੰਗ ਕੀਤੀ ਜਾ ਰਹੀ ਸੀ ਕਾਫੀ ਦਿਨਾਂ ਤੋਂ, ਜਿਹੜੀ ਕਿ ਇਹ ਮੰਗ ਕੀਤੀ ਜਾ ਰਹੀ ਸੀ ਕਿ ਇੰਸੁਲਿਨ ਨਹੀਂ ਦਿੱਤਾ ਜਾ ਰਿਹਾ, ਲਗਾਤਾਰ ਜਿਹੜੇ ਕਿ ਸ਼ੂਗਰ ਲੈਵਲ ਵੱਧ ਰਿਹਾ CM Kejriwal ਦਾ, ਸੋ ਇੰਸੁਲਿਨ ਦੇ ਦਿੱਤੀ ਗਈ ਹੈ ਹੁਣ ਤਿਹਾੜ ਜੇਲ੍ਹ ਦੇ ਵਿੱਚ। ਸੋ ਕੀ ਕਹਿਣਾ ਚਾਹੋਗੇ ਸਰ?
ਦੇਖੋ, ਅਸੀਂ ਲਗਾਤਾਰ ਇੱਕ ਚੀਜ਼ ਨੂੰ ਲੋਕਾਂ ਦੇ ਸਾਹਮਣੇ ਲਿਆ ਰਹੇ ਹਾਂ ਕਿ ਬੀਜੇਪੀ, ਜੇਲ੍ਹ ਪ੍ਰਸ਼ਾਸਨ ਅਤੇ ED ਇੱਕ ਸਾਜ਼ਿਸ਼ ਦੇ ਤਹਿਤ ਸਰੀਰਕ ਤੌਰ ਤੇ ਸ਼੍ਰੀ ਅਰਵਿੰਦ Kejriwal ਨੂੰ ਖਤਮ ਕਰਨਾ ਚਾਹੁੰਦੇ ਆ ਔਰ ਲਗਾਤਾਰ ਉਹਨਾਂ ਦਾ ਸ਼ੂਗਰ ਲੈਵਲ ਵੱਧ ਰਿਹਾ ਹੈਗਾ। 30 ਸਾਲ ਤੋਂ ਉਹ ਸ਼ੂਗਰ ਦੇ ਮਰੀਜ਼ ਹੈਗੇ ਆ, ਇੰਸੁਲਿਨ ਉਹ ਲੈਂਦੇ ਸੀ, ਲੇਕਿਨ ਉਹਨਾਂ ਨੂੰ ਹਸਪੀਟਲ ਦੇ ਵਿੱਚ ਇੰਸੁਲਿਨ ਨਹੀਂ ਦਿੱਤੀ ਜਾ ਰਹੀ ਸੀ। ਔਰ ਬਲਕਿ ਜਿਹੜਾ ਹੈਗਾ ਮੀਡੀਆ ਟ੍ਰਾਇਲ ਦੇ ਥਰੂ ED ਨੇ ਜਿਸ ਤਰੀਕੇ ਦਾ ਡਾਈਟ ਚਾਰਟ ਜਾਰੀ ਕੀਤਾ ਔਰ ਜਿਸ ਤਰੀਕੇ ਨਾਲ ਜੇਲ੍ਹ ਦੇ ਸੁਪਰਡੈਂਟ ਨੇ ਜਿਹੜਾ ਹੈਗਾ ਲੈਟਰ ਲਿਖਿਆ ਸੀ, ਅਖਬਾਰਾਂ ਨੂੰ ਬਿਆਨ ਦਿੱਤਾ ਸੀ, ਉਸ ਦੇ ਉੱਤੇ ਸ਼੍ਰੀ ਅਰਵਿੰਦ Kejriwal ਨੇ ਉਸ ਨੂੰ ਬਿਲਕੁਲ ਐਕਸਪੋਜ਼ ਕੀਤਾ ਉਸ ਦਾ ਲੈਟਰ ਦੇ ਰੂਪ ਦੇ ਵਿੱਚ। ਔਰ ਆਮ ਆਦਮੀ ਪਾਰਟੀ ਨੇ ਲਗਾਤਾਰ ਇਸ ਦੇ ਉੱਤੇ ਪ੍ਰੈਸ ਕਾਨਫਰੰਸਸ ਕੀਤੀ ਔਰ ਲੋਕਾਂ ਦਾ ਜਿਹੜਾ ਹੈ ਕਿ ਦੁਆਵਾਂ ਸੀ ਉਹ ਸ਼੍ਰੀ ਅਰਵਿੰਦ Kejriwal ਦੇ ਨਾਲ ਨੇ। ਔਰ ਜਿਸ ਤਰੀਕੇ ਦਾ ਮਾਹੌਲ ਪੂਰੇ ਮੁਲਕ ਦੇ ਵਿੱਚ ਬਣਿਆ, ਲੋਕਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਸਾਡਾ ਜਿਹੜਾ ਮੁਲਕ ਹੈ ਉਹ ਲੋਕਤੰਤਰ ਤੋਂ ਡੈਮੋਕ੍ਰੇਸੀ ਵੱਲ ਧੱਕਿਆ ਜਾ ਰਿਹਾ, ਇਸ ਦਾ ਵਿਰੋਧ ਹੋ ਰਿਹਾ ਸੀ। ਔਰ ਜਿਸ ਤਰੀਕੇ ਨਾਲ ਹੁਣ ਇਹ ਪੈਨਲ ਬਣਾਇਆ ਜਾ ਰਿਹਾ ਏਮਸ ਦਾ ਔਰ ਜਿਸ ਤਰੀਕੇ ਨਾਲ ਅੱਜ ਖਬਰਾਂ ਆ ਰਹੀਆਂ ਨੇ ਕਿ ਉਹਨੂੰ ਇੰਸੁਲਿਨ ਦੀ ਡੋਜ਼ ਦਿੱਤੀ ਗਈ ਹੈ, ਇਹਦਾ ਸਵਾਗਤ ਕਰਦੇ ਹਾਂ। ਔਰ ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਕਿ ਸ਼੍ਰੀ ਅਰਵਿੰਦ Kejriwal ਦੇ ਨਾਲ ਜਿਸ ਤਰੀਕੇ ਦਾ ਨਜਾਇਜ਼ ਧੱਕਾ ਜੇਲ੍ਹ ਦੇ ਵਿੱਚ ਹੋ ਰਿਹਾ, ਉਹ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ, ED ਦੀ ਗ੍ਰਿਫਤਾਰੀ ਤੋਂ ਬਾਅਦ ਪਹਿਲੀ ਵਾਰ ਜਿਹੜੀ ਕਿ ਇੰਸੁਲਿਨ ਦਿੱਤੀ ਗਈ ਹੈ, ਤਾਂ ਹਾਲਾਂਕਿ ਕਿਹਾ ਗਿਆ ਪ੍ਰਸ਼ਾਸਨ ਦੇ ਵੱਲੋਂ ਕਿ ਜੋ ਵੀ ਸ਼ੂਗਰ ਦੇ ਮਰੀਜ਼ ਨੇ ਜੇਲ੍ਹ ਦੇ ਅੰਦਰ ਬੰਦ, ਉਹਨਾਂ ਨੂੰ ਇੰਸੁਲਿਨ ਦਿੱਤੀ ਜਾਂਦੀ ਹੈ। ਸੋ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਝੂਠ ਬੋਲਿਆ ਜਾ ਰਿਹਾ ਸੀ, ਉਹ ਚੀਜ਼ ਤੇ ਐਕਸਪੋਜ਼ ਹੋਈ ਹੈ। ਉਹ ਲਗਾਤਾਰ ਇਸ ਚੀਜ਼ ਨੂੰ ਝੂਠ ਬੋਲ ਰਹੇ ਸੀ, ਲਗਾਤਾਰ ਅਖਬਾਰਾਂ ਦੇ ਵਿੱਚ ਬਿਆਨ ਦੇ ਰਹੇ ਸੀ। ਮੈਂ ਇਸੇ ਚੀਜ਼ ਨੂੰ ਕਹਿ ਰਿਹਾ ਕਿ ਉਹ ਮੀਡੀਆ ਟ੍ਰਾਇਲ ਕਰ ਰਹੇ ਹੈਗੇ ਸੀ ਔਰ ਝੂਠ ਬੋਲ ਕੇ ਜਿਹੜਾ ਹੈਗਾ ਉਹ ਅਰਵਿੰਦ ਜੀ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਸੀ। ਲੇਕਿਨ ਜਿਉਂ ਹੀ ਸ਼੍ਰੀ ਅਰਵਿੰਦ Kejriwal ਨੂੰ ਉਹਨਾਂ ਦੇ ਬਿਆਨ ਦਾ ਅਖਬਾਰ ਦੇ ਥਰੂ ਪਤਾ ਲੱਗਿਆ, ਉਹਨਾਂ ਨੇ ਫੌਰੀ ਤੌਰ ਤੇ ਲੈਟਰ ਲਿਖ ਕੇ ਉਸ ਨੂੰ ਕੰਡੈਮ ਕੀਤਾ ਔਰ ਉਹਨਾਂ ਨੇ ਮੰਗ ਕੀਤੀ ਕਿ ਮੈਨੂੰ ਇੰਸੁਲਿਨ ਦੀ ਜ਼ਰੂਰਤ ਹੈ। ਹੁਣ ਤੁਸੀਂ ਦੇਖੋ, ਇੱਕ ਚੁਣਿਆ ਹੋਇਆ ਮੁੱਖ ਮੰਤਰੀ ਹੈ, ਤਿੰਨ ਵਾਰ ਦਾ ਚੁਣਿਆ ਹੋਇਆ ਇੱਕ ਮੰਤਰੀ ਹੈ, ਪੜ੍ਹਿਆ ਲਿਖਿਆ ਹੈ, IRS officer ਜਾਣੀ ਕਿ ਰਿਟਾਇਰ ਹੋਇਆ, ਤੇ ਉਸ ਨੂੰ ਨਹੀਂ ਪਤਾ ਕਿ ਮੇਰੀ ਸਿਹਤ ਨੂੰ ਮੈਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ ਹੈਗਾ। ਸੋ ਇਹ ਲਗਾਤਾਰ ਉਹ ਚੀਜ਼ ਨੂੰ ਡਿਨਾਈ ਕਰ ਰਹੇ ਸੀ। ਈਵਨ ਇਹਨਾਂ ਕੋਲੇ ਤਾਂ ਹਸਪੀਟਲ ਉਹਦੇ ਵਿੱਚ ਜਿਹੜਾ ਜੇਲ੍ਹ ਦੇ ਵਿੱਚ ਕੋਈ ਐਂਡੋਕ੍ਰਾਈਨੋਲੋਜਿਸਟ ਹੈ ਹੀ ਨਹੀਂ ਹੈ ਉੱਥੇ। ਸੋ ਇਹ ਸਾਰੀਆਂ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਜਾ ਰਿਹਾ ਅਰਵਿੰਦ Kejriwal ਦੇ ਨਾਲ। ਪਹਿਲਾਂ ਉਹਨੂੰ ਮਾਨਸਿਕ ਤੌਰ ਤੇ ਪ੍ਰਤਾੜਿਤ ਕੀਤਾ ਜਾ ਰਿਹਾ, ਉਹਦੀ ਫੈਮਿਲੀ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ। ਉਸ ਤੋਂ ਪਹਿਲਾਂ ਇੱਕ ਫਰਜ਼ੀ ਕੇਸਸ ਦੇ ਵਿੱਚ ਜਿਹੜਾ ਕਿ ਘੁਟਾਲਾ ਹੋਇਆ ਹੀ ਨਹੀਂ ਹੈ, ਜੇ ਘੁਟਾਲਾ ਹੋਇਆ ਜਿਹਨੂੰ ਕਿੰਗ ਪਿੰਨ ਕਹਿੰਦੇ ਹੁੰਦੇ ਸੀ, ਉਹ ਕਿੰਗ ਪਿੰਨ ਤੇ ਇਹਨਾਂ ਨੂੰ 60-60 ਕਰੋੜ ਰੁਪਈਆ ਡੋਨੇਸ਼ਨ ਦੇ ਰਿਹਾ ਤੇ ਹੁਣ ਉਹ ਸਰਕਾਰੀ ਗਵਾਹ ਬਣ ਰਿਹਾ ਹੈਗਾ। ਤੇ ਜਿਨ੍ਹਾਂ ਨੇ ਕੁਝ ਕੀਤਾ ਨਹੀਂ ਉਹਨਾਂ ਨੂੰ ਤੁਸੀਂ ਫੜ ਕੇ ਜੇਲ੍ਹਾਂ 'ਚ ਡੱਕ ਰਹੇ ਹੋ, ਸਿਰਫ ਇਸ ਕਰਕੇ ਡੱਕ ਰਹੇ ਹੋ ਕਿ ਉਹ ਲੋਕ ਪ੍ਰਚਾਰ ਨਾ ਕਰ ਸਕਣ। ਇਲੈਕਸ਼ਨ ਜਿਹੜਾ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈਗਾ, ਇਹ ਸਿੰਗਲ ਪਾਰਟੀ ਸਿਸਟਮ ਇੱਥੇ ਲਿਆਉਣਾ ਚਾਹੁੰਦੇ, ਜਿਹੜੇ ਕਿ ਹਿੰਦੁਸਤਾਨ ਦੇ ਲੋਕ ਕਦੇ ਨਾ ਬਰਦਾਸ਼ਤ ਪਹਿਲਾਂ ਕੀਤਾ ਤੇ ਨਾ ਹੁਣ ਉਸ ਚੀਜ਼ ਨੂੰ ਬਰਦਾਸ਼ਤ ਕਰਨਗੇ।
ਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ India News Punjab ਦੇ ਨਾਲ ਜੁੜਨ ਦੇ ਲਈ।